ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ, ਪਿੰਡ ਲੱਲ ਕਲਾਂ, ਦੋ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਅਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਚਰਨ ਛੋਹ ਪ੍ਰਾਪਤ ਅਸਥਾਨ ਹੈ ਜੀ। ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਆ। ਨਗਰ ਕੀਰਤਨ ਪਿੰਡ ਲੱਲ ਕਲਾਂ, ਨੀਲੋਂ ਪੁਲ, ਬਿਜਲੀਪੁਰ ਹੁੰਦਾ ਹੋਇਆ ਗੁਰਦੁਆਰਾ ਗੁਰੂਸਰ ਪਿੰਡ ਲੱਲ ਕਲਾਂ ਪਹੁੰਚੇਗਾ।
ਮਹਾਨ ਨਗਰ ਕੀਰਤਨ ਗੁਰੂਸਰ ਲੱਲ ਕਲਾਂ ਤੋਂ ਵਿਚਰਦਾ ਹੋਇਆ ਪਿੰਡ ਦੇ ਦੂਸਰੇ ਪੜਾਅ ਤੇ ਪਹੁੰਚ ਚੁੱਕਾ ਹੈ। ਸੋ ਸਾਰੀਆਂ ਸੰਗਤਾਂ
ਜੀ ਆਪਣੇ ਮੋਬਾਈਲ ਰਾਹੀਂ ਦਿਖਾ ਰਹੇ ਨੇ ਸੰਗਤਾਂ ਨੂੰ, ਤੇ ਸਾਰੀਆਂ ਸੰਗਤਾਂ ਬੜੇ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਦੇ ਚੱਲ ਰਹੇ ਲਾਈਵ ਦੇ ਵਿੱਚੋਂ ਦੇਖ ਸਕਦੇ ਹੋ। ਤੇ ਇਸੇ ਲਈ ਗੁਰੂ ਸਾਹਿਬ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ੇ, ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਗੁਰੂ ਬਖਸ਼ੇ, ਜਿਹਦੇ ਨਾਲ ਇਹ ਜੀਵਨ ਢਲ ਜਾਣਾ ਹੈ। ਜਦੋਂ ਗੁਰੂ ਦੀਆਂ ਉਸਤਤਾਂ ਕਰਦੇ ਆ ਤੇ ਗੁਰੂ ਫਿਰ ਗੁਰ ਤੁਮਰੇ ਕਾਜ ਸਵਾਰੇ, ਗੁਰੂ ਕਾਜ ਸਵਾਰ ਦਿੰਦਾ ਹੈ। ਗੁਰੂ ਨਾਨਕ ਸਾਹਿਬ।
ਸੰਗਤਾਂ ਦੇ ਲਈ ਰਸਤਿਆਂ ਦੇ ਵਿੱਚ ਸੰਗਤਾਂ ਵੱਲੋਂ ਲੰਗਰ ਲਗਾਏ ਗਏ।
ਉਪਦੇਸ਼ ਦਿੱਤਾ ਨਾਮ ਦਾ, ਸਿਮਰਨ ਦਾ, ਬੰਦਗੀ ਦਾ ਉਪਦੇਸ਼ ਦਿੱਤਾ, ਜਿਹਦੇ ਨਾਲ ਜੁੜ ਕੇ ਲੋਕ ਤੇ ਪਰਲੋਕ ਸੋਹਲਾ ਹੋ ਗਿਆ। ਤਾਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਇਸ ਸੰਸਾਰ ਦੇ ਵਿੱਚ ਆ ਕੇ ਇਹ ਉਪਦੇਸ਼ ਦੇ ਬਹੁਤ ਸਤਿਕਾਰਯੋਗ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੀ ਧਰਮ ਪਤਨੀ।
ਸਾਰਿਆਂ ਦੀ ਸਰਪ੍ਰਸਤੀ ਹੇਠ। ਲੰਗਰ ਛਕਾਇਆ ਜਾਂਦਾ ਹੈ। ਚਾਹ ਦਾ।
ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਵੱਲੋਂ ਨਗਰ ਕੀਰਤਨ ਦੀ ਹਾਜ਼ਰੀ ਭਰੀ ਗਈ ਹੈ। ਸਤਿਗੁਰੂ ਜੀ ਉਹਨਾਂ ਦੀ ਹਾਜ਼ਰੀਆਂ ਦਾ ਪ੍ਰਵਾਨ ਕਰੇ, ਚੜ੍ਹਦੀਆਂ ਕਲਾਂ ਬਖਸ਼ੇ। ਗੁਰੂ ਆਪਣੇ ਘਰੋਂ ਨਾਮ ਦਾਨ।
ਗੁਰੂ ਨਾਨਕ ਸਾਹਿਬ ਪੰਜ ਚਲਾਇਓ, ਨਾਨਕ ਸਾਹਿਬ ਪੰਜ ਚਲਾਇਓ, ਨਾਨਕ ਸਾਹਿਬ ਪੰਜ ਚਲਾਇਓ। ਗੁਰੂ ਨਾਨਕ ਸਾਹਿਬ ਵਾਹਿਗੁਰੂ, ਗੁਰੂ ਨਾਨਕ ਸਾਹਿਬ, ਨਾਨਕ ਸਾਹਿਬ। ਧਾਰ ਕੇ ਮੂਰਤ ਹੈ ਜਗ ਆਇਓ, ਧਾਰ ਕੇ ਮੂਰਤ ਹੈ ਜਗ ਆਇਓ, ਧਾਰ ਕੇ ਮੂਰਤ ਹੈ ਜਗ ਆਇਓ, ਧਾਰ ਕੇ ਮੂਰਤ ਹੈ ਜਗ ਆਇਓ। ਅਵਤਾਰ ਧਾਰਿਆ ਹੈ ਗੁਰਾਂ ਨੇ ਜਗ ਤਾਰਨ ਕੋ ਅਵਤਾਰ। ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ। ਅਵਤਾਰ ਧਾਰਿਆ ਹੈ, ਗੁਰਾਂ ਨੇ ਜਗ ਤਾਰਨ ਕੋ ਅਵਤਾਰ ਧਾਰਿਆ। ਤੂੰ ਕਰਮ ਕਾਂਡ ਚੋਂ ਨਿਕਲ, ਤੂੰ ਗੁਰਬਾਣੀ ਦੇ ਨਾਲ ਲੱਗ ਜਾ, ਸੰਗਤ ਕਰਿਆ ਕਰ ਗੁਰੂ ਦੀ ਪਰਮੇਸ਼ਰ ਦੀ। ਤੇ ਸਾਧੂਆਂ ਦੀ ਸੰਗਤ ਦੇ ਵਿੱਚੋਂ ਇੱਕ ਨਾਮ ਦਾ ਤਿਣਕਾ ਲੈ ਲਿਆ ਜਿੱਦਣ, ਉਸ ਦਿਨ ਤੇਰਾ ਲੋਕ ਤੇ ਪਰਲੋਕ ਦੋਵੇਂ ਮੈਂ ਜਨ ਲਾਗਾ ਹਰ ਏਕਾ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਜਦੋਂ ਨਾਮ ਨਾਲ ਜੁੜ ਗਿਆ।
ਸਤਿਨਾਮ ਵਾਹਿਗੁਰੂ। ਠਾਠਾਂ ਮਾਰਦਾ ਹੋਇਆ ਮਹਾਨ ਨਗਰ ਕੀਰਤਨ ਧਰਮਸ਼ਾਲਾ ਦੇ ਕੋਲ ਚੌਂਕ ਦੇ ਉੱਪਰ ਕੱਪੜਾ ਥੱਲੇ ਪਹੁੰਚ ਚੁੱਕਾ ਹੈ। ਸੰਗਤਾਂ ਦਾ ਪੂਰਾ ਇਕੱਠ ਠਾਠਾਂ ਮਾਰਦਾ ਹੋਇਆ ਪਿੰਡ ਦੇ ਉੱਤੋਂ ਦੀ ਪਰਿਕਰਮਾ ਕਰਦਾ ਹੋਇਆ ਚੌਥੇ ਪੜਾਅ ਤੇ ਪਹੁੰਚ ਚੁੱਕਾ ਹੈ।
ਵਾਹਿਗੁਰੂ।
ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸੰਗਤਾਂ ਨੂੰ ਗਰਮ ਗਰਮ ਗੁਲਾਬ ਜਾਮਨਾਂ ਦਾ ਲੰਗਰ ਛਕਾਉਂਦੇ ਨੇ। ਤੇ ਸਾਰੀਆਂ ਸੰਗਤਾਂ ਵੀ
ਪੁੱਛਣ ਦੱਸੀ ਨਾਨਕਾ, ਬਾਤ ਨੂੰ ਚਲਦੀ ਹੈ ਸੱਚ ਵਾਲਾ ਕਾਲ ਪੈ ਗਿਆ ਜੀ ਸਾਰੇ ਕੂੜ ਦਾ ਹੋਇਆ ਵਰਤਾਰਾ। ਸੱਚ ਵਾਲਾ ਕਾਲ ਪੈ ਗਿਆ।
ਮੁੰਡੇ ਉੱਧਰ ਦੇਖੋ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਪਦੇਸ਼ ਸੁਣ ਕੇ ਉਹੀ ਭਾਈ ਸਤਿਕਾਰਯੋਗ। ਸਤਿਗੁਰੂ ਜੀ ਦੀ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਦੀ ਨਗਰ ਕੀਰਤਨ ਦੀ ਹਾਜ਼ਰੀ ਭਰਦੇ ਹੋਏ ਜਥੇ ਦਾ ਮਾਣ ਕੀਤਾ ਗਿਆ। ਨਗਰ ਵੱਲੋਂ, ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਭਾਈ ਸਮੇਂ ਤੋਂ ਸਮਾਂ ਕੱਢ ਕੇ ਗੁਰੂ ਦੇ ਚਰਨਾਂ ਨਾਲ ਜੁੜੇ ਹੋ। ਸਾਰਿਆਂ ਦੀਆਂ ਹਾਜ਼ਰੀਆਂ ਗੁਰੂ ਸਾਹਿਬ ਪ੍ਰਵਾਨ ਕਰੇ। ਸੰਗਤ ਕਰਦੀ ਹੈ ਤੇ ਦੂਸਰੇ ਪਾਸੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਅੱਜ ਆਪਾਂ
ਆ ਜਾ।
ਕਿੰਨਾ ਕੁ ਧੱਕਾ ਕਰ ਲਿਆ? ਬੇਬੇ ਕਿੱਥੋਂ ਮਿਲ ਗਏ ਤੈਨੂੰ?
ਉੱਥੇ ਹੀ ਗੁਰਦੁਆਰੇ।
ਕਿਹੜੇ ਗੁਰਦੁਆਰੇ?
ਮੈਂ ਕਿਹਾ ਜਲੇਬੀਆਂ ਨਹੀਂ, ਜਲੇਬੀਆਂ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਰਹੇ ਆ। ਕਿਉਂ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ, ਮਿਹਰਾਂ ਨੇ, ਵਡਿਆਈਆਂ ਨੇ ਉਹਨਾਂ ਦੀਆਂ। ਅਸੀਂ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਦੇਵ ਮਹਾਰਾਜ ਕਟਾਣੀ ਖੁਰਦ ਵਿਖੇ ਨਵਾਂ ਗੁਰਦੁਆਰਾ ਸਾਹਿਬ ਬਣਾਇਆ, ਉਹਦਾ ਉਦਘਾਟਨ ਕਰਕੇ, ਕੀਰਤਨ ਕਰਕੇ ਆਏ। ਆਪ ਜੀ ਨੇ ਨਗਰ ਕੀਰਤਨ ਦੇ ਵਿੱਚ ਆ ਕੇ ਹਾਜ਼ਰੀ ਲਵਾਈ ਹੈ। ਗੁਰੂ ਨਾਨਕ ਸਾਹਿਬ ਜੀ।
ਇਹ ਕੇਲੇ ਕੁੱਲੇ ਲਿਆਓ।
ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ Rampal Singh news and blog YouTube channel. ਜੇਕਰ ਕਿਸੇ ਨੇ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਇਲ ਨੰਬਰ 6280512100 'ਤੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਜਿਨੀ ਨਾਮ ਨਾਨਕ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛੁਪੇ, ਅੰਧੇਰ ਪਲੋਆ। ਸਤਿਗੁਰਾਂ ਨੇ ਮਹਾਨ ਬਖਸ਼ਿਸ਼ਾਂ ਕੀਤੀਆਂ ਨੇ। ਆਪ ਜੀ ਨਗਰ ਕੀਰਤਨ ਦੀ ਪਰਿਕਰਮਾ ਕਰਕੇ, ਨਗਰ ਦੀ ਪਰਿਕਰਮਾ, ਬਿਜਲੀਪੁਰ ਦੇ ਨਗਰ ਦੀ ਪਰਿਕਰਮਾ ਕਰਕੇ ਆਏ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਆਓ ਹੁਣ ਪੰਜ ਪਿਆਰਿਆਂ ਨੇ ਜਿਨ੍ਹਾਂ ਨੇ ਗੁਰੂ ਦੀ ਗਵਾਹੀ ਕੀਤੀ, ਉਹਨਾਂ ਨੂੰ ਸਰੋਪਾਉ ਪ੍ਰਬੰਧਕ ਕੰਨੀਓਂ ਭੇਟਾ ਕੀਤੇ ਜਾਣਗੇ ਤੇ ਨਾਲੇ ਟਰੈਕਟਰਾਂ ਵਾਲੇ, ਸਾਊਂਡ ਵਾਲੇ, ਹੋਰ ਜਿੰਨੇ ਵੀ ਪ੍ਰਬੰਧਕ ਸਨ, ਜਿਨ੍ਹਾਂ ਇਹਨਾਂ ਸਰੋਪਿਆਂ ਦੀ ਬਖਸ਼ਿਸ਼। ਉਹ ਆਏ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਟਰੈਕਟਰਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਉਹ ਵੀ ਆ ਜਾਣ ਤੇ ਜਿਨ੍ਹਾਂ ਨੇ ਪਾਲਕੀ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਵੀ ਸਰੋਪਾ ਆ ਕੇ ਭਾਈ ਲੈ ਜਾਣ। ਤੇ ਜੋ ਰਾਮਪਾਲ ਸੀ, ਜੋ ਲੈਬ ਕਰ ਰਹੇ ਸੀ, ਉਹਨਾਂ ਨੂੰ ਬੇਨਤੀ ਹੈ, ਉਹ ਵੀ ਆ ਕੇ ਸਰੋਪਾ ਲੈ ਜਾਣ ਭਾਈ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਜਥੇ ਵਾਲਿਆਂ ਨੂੰ ਬੇਨਤੀ ਆ, ਉਹ ਵੀ ਆ ਕੇ ਸਰੋਪਾ ਲੈ ਲਓ ਭਾਈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਪੀਕਰਾਂ ਨੂੰ ਬੇਨਤੀ ਹੈ, ਉਹ ਵੀ ਆ ਕੇ ਸਰੋਪਾ ਭਾਈ ਆਪਣਾ ਲੈ ਲੈਣ। ਹਰਪਾਲ ਸਿੰਘ ਜੀ, ਆ ਜਾਓ ਬਈ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਇਹਨੂੰ ਦੇ ਦਿਓ ਬੱਕਰ ਨੂੰ। ਸਤਿ ਸ੍ਰੀ ਅਕਾਲ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਦੋ ਨਗਰਾਂ ਦੇ ਵਿੱਚ ਸਾਰਿਆਂ ਨੇ ਜਾ ਕੇ, ਮਾਈਆਂ ਨੇ ਵੀ, ਬਜ਼ੁਰਗਾਂ ਨੇ ਵੀ, ਤੇ ਇਹਨਾਂ ਨੇ ਬਹੁਤ ਹੀ ਸਾਥ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਬੇਨਤੀ ਹੈ, ਸਤਵੀਰ ਸਿੰਘ ਚੱਕ ਵਾਲੇ, ਉਹ ਵੀ ਆ ਕੇ ਆਪਣਾ ਗੁਰੂ ਘਰ ਵੱਲੋਂ ਸਰੋਪੇ ਦੀ ਬਖਸ਼ਿਸ਼ ਲੈ ਲੈਣ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੇਅੰਤ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰਮੀਤ ਸਿੰਘ, ਸਰਦਾਰ ਗੁਰਮੀਤ ਸਿੰਘ ਜੀ, ਬਹੁਤ ਹੀ ਇਹਨਾਂ ਦੀ ਸੇਵਾ ਗੁਰੂ ਘਰ ਦੇ ਵਿੱਚ। ਇਹਨਾਂ ਨੂੰ ਬੇਨਤੀ ਹੈ ਵੀ ਆਓ, ਆ ਕੇ ਗੁਰੂ ਘਰੋਂ ਸਰੋਪੇ ਦੀ ਬਖਸ਼ਿਸ਼ ਪ੍ਰਵਾਨ ਕਰੋ। ਗੁਰਮੀਤ ਸਿੰਘ। ਆ ਵੀ, ਆ ਵੀ, ਆ ਜਾ, ਆ ਜਾ। ਹੱਸੇ ਨਾ। ਅਸੀਂ ਭਾਈ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਸਾਰੇ ਲੰਗਰ ਦਾ ਇੰਤਜ਼ਾਮ ਇਹ ਕਰਦਾ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸੋ ਬੇਨਤੀ ਹੈ ਬਾਬਾ ਜੀ ਨੂੰ ਵੀ ਆ ਕੇ ਗੁਰੂ ਘਰੋਂ ਸਰੋਪੇ ਦੀ ਬਖਸ਼ਿਸ਼ ਦਾ ਵੀ ਪ੍ਰਵਾਨ ਕਰਨ। ਬਾਬਾ ਜੀ ਗ੍ਰੰਥੀ ਸਾਹਿਬ।
ਹਰਪਾਲ ਸਿੰਘ ਜੀ, ਆ ਜਾਓ ਵੀ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬਸ ਬਸ।
ਨਹੀਂ ਜੀ।
ਇਹਨੂੰ ਦੇ ਦਿਓ ਬੱਕਰ ਨੂੰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਦੋ ਨਗਰਾਂ ਦੇ ਵਿੱਚ ਸਾਰਿਆਂ ਨੇ ਜਾ ਕੇ, ਮਾਈਆਂ ਨੇ ਵੀ, ਬਜ਼ੁਰਗਾਂ ਨੇ ਵੀ, ਤੇ ਇਹਨਾਂ ਨੇ ਬਹੁਤ ਹੀ ਸਾਥ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਬੇਨਤੀ ਹੈ, ਸਤਵੀਰ ਸਿੰਘ ਚੱਕ ਵਾਲੇ, ਉਹ ਵੀ ਆ ਕੇ ਆਪਣਾ ਗੁਰੂ ਘਰ ਵੱਲੋਂ ਸਰੋਪੇ ਦੀ ਬਖਸ਼ਿਸ਼ ਲੈ ਲੈਣ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੇਅੰਤ ਸਿੰਘ ਜੀ। ਬੋਲੇ ਸੋ ਨਿਹਾਲ।
ਗੁਰਮੀਤ ਸਿੰਘ, ਸਰਦਾਰ ਗੁਰਮੀਤ ਸਿੰਘ ਜੀ, ਬਹੁਤ ਹੀ ਇਹਨਾਂ ਦੀ ਸੇਵਾ ਗੁਰੂ ਘਰ ਦੇ ਵਿੱਚ। ਇਹਨਾਂ ਨੂੰ ਬੇਨਤੀ ਹੈ ਵੀ ਆਓ, ਆ ਕੇ ਗੁਰੂ ਘਰੋਂ ਸਰੋਪੇ ਦੀ ਬਖਸ਼ਿਸ਼ ਪ੍ਰਵਾਨ ਕਰੋ। ਗੁਰਮੀਤ ਸਿੰਘ। ਆ ਵੀ, ਆ ਵੀ, ਆ ਜਾ, ਆ ਜਾ। ਤੇਰਾ। ਅਸੀਂ ਭਾਈ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਸਾਰੇ ਲੰਗਰ ਦਾ ਇੰਤਜ਼ਾਮ ਇਹ ਕਰਦਾ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸੋ ਬੇਨਤੀ ਹੈ ਬਾਬਾ ਜੀ ਨੂੰ ਵੀ ਆ ਕੇ ਗੁਰੂ ਘਰੋਂ ਸਰੋਪੇ ਦੀ ਬਖਸ਼ਿਸ਼ ਦਾ ਦੇਣੀ ਪ੍ਰਵਾਨ ਕਰਨ। ਬਾਬਾ ਜੀ ਗ੍ਰੰਥੀ ਸਾਹਿਬ।